Geçenle 10 sene togota koruda kamp geldi. <Sessizlik> Bu Bu हाँ, आई पार्टियां खा के गई है गड्डी ये लॉक हुई हुई आ गड्डी गड्डी लॉक हुई हुई आ सेंटर लॉक हो गई गड्डी हाँ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰਾ ਨਾਮ ਕਮਲਪ੍ਰੀਤ ਸੈਣੀ ਹੈ ਤੇ ਮੈਂ ਨੰਗਲ ਡੈਮ ਤੋਂ ਰਹਿਣਾ ਪਿਛਲੇ 10 ਸਾਲ ਤੋਂ ਗੋਤਾ ਖੋਰ ਦਾ ਕੰਮ ਕਰਦਾ ਹਾਂ ਜਿਸ ਤਰ੍ਹਾਂ ਇਹ ਹਾਸਿਆ ਜਦੋਂ ਘਾੜ ਡਿੱਗੀ ਆ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕੱਲ ਰਾਤ ਮੈਂ ਨਿਊਜ਼ ਚੈਨਲ ਤੇ ਦੇਖਿਆ ਜੀਗਾ ਕਿ ਘਾੜ ਡਿੱਗੀ ਆ ਫਿਰ ਇਹ ਥੋੜੀ ਦੇਰ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਮੁੰਡੇ ਨੇ ਫੋਨ ਵੀ ਕੀਤਾ ਹੈ ਇੱਥੋਂ ਲੋਕਲ ਮੁੰਡੇ ਨੇ ਤੇ ਰਾਤ ਨੂੰ ਲਗਭਗ 2 ਵਜੇ ਘਰ ਤੋਂ ਨਿਕਲੇ ਸੀ ਅਸੀਂ ਤੇ 4:30 ਵਜੇ ਪੁੱਜੇ ਇੱਥੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਸਵੇਰ ਨੂੰ 6 ਵਜੇ ਸ਼ੁਰੂ ਕਰਾਂਗੇ ਕੰਮ ਤੇ ਲਗਭਗ 6: 1.5-2 ਘੰਟੇ ਸਰਚ ਕਰਨ ਤੋਂ ਬਾਅਦ ਗੱਡੀ ਮਿਲੀ ਹੈ ਤੇ ਉਸ ਤੋਂ ਬਾਅਦ ਇੱਕ ਡੈਡ ਬੋਡੀ ਨੂੰ ਰਿਕਵਰ ਕੀਤਾ ਵਿੱਚੋਂ ਸ਼ਾਇਦ ਉਸ ਵਿੱਚ ਇੱਕ ਦੋ ਡੈਡ ਬੋਡੀਆਂ ਹੋਰ ਵੀ ਸੀਗੀਆਂ ਕਿਉਂਕਿ ਪਿੱਛੇ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਇੱਕ ਸਾਈਡ ਵਾਲਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀਗਾ ਜਿਸ ਤਰ੍ਹਾਂ ਤੁਸੀਂ ਰੈਸਕਿਊ ਚਲਾਇਆ ਤਸਵੀਰਾਂ ਜਿਹੜੀਆਂ ਅੰਦਰ ਜਾ ਕੇ ਦੇਖ ਕਿਹੋ ਜਿਹਾ ਹਾਲਾਤ ਸੀਗੇ ਉੱਥੇ ਅੰਦਰ ਤੁਸੀਂ ਗੱਡੀ ਬਾਹਰ ਕੱਢੀ ਆ ਥੱਲੇ ਜਿਹੜਾ ਪਾਣੀ ਹੈ ਉਹ ਕਾਫੀ ਗੰਦਲਾ ਹੈ ਮਤਲਬ ਦਿਖਾਈ ਕੁਝ ਨਹੀਂ ਦਿੰਦਾ ਹੈਗਾ ਸਿਰਫ ਕਿਸੇ ਚੀਜ਼ ਨੂੰ ਹੱਥ ਲਗਾ ਕੇ ਹੀ ਮਹਿਸੂਸ ਹੁੰਦਾ ਹੈ ਕਿ ਵਿੱਚ ਕੀ ਹੈ ਫਿਰ ਜਦੋਂ ਕਾਰਬਾਰ ਗੱਡੀ ਗਈ ਹੈ ਜਿੱਦਾਂ ਸ਼ੀਸ਼ਾ ਟੁੱਟਿਆ ਹੋਇਆ ਹੈ ਉਸ ਤੋਂ ਅੰਦਾਜ਼ਾ ਲਾ ਸਕਦੇ ਕਿ ਜਦੋਂ ਗੱਡੀ ਡਿੱਗੀ ਆ ਇਹਨਾਂ ਲੋਕਾਂ ਨੇ ਸ਼ਾਇਦ ਕੋਸ਼ਿਸ਼ ਕੀਤੀ ਹੋਵੇ ਬਾਹਰ ਨਿਕਲਣ ਦੀ ਹਾਂ ਕੋਸ਼ਿਸ਼ ਤਾਂ ਕੀਤੀ ਹੋਣੀ ਹੈ ਕਿਉਂਕਿ ਜਿਹੜੇ ਬੰਦੇ ਦੀ ਡੈੱਡ ਬੋਡੀ ਮਿਲੀ ਹੈ ਨਾ ਉਹ ਸ਼ਾਇਦ ਉਹ ਅੱਗੇ ਵਾਲੀ ਸੀਟ ਤੋਂ ਪਿਛਲੇ ਪਿੱਛੇ ਵਾਲੀ ਸੀਟ ਤੇ ਚਲਾ ਗਿਆ ਕਾਫੀ ਤੜਪਣ ਤੋਂ ਬਾਅਦ ਉਹਦੇ ਪ੍ਰਾਨ ਨਿਕਲੇ ਹੋਣੇ ਹੈ ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਹੈਗੇ ਹੱਲਾਗਾਤਰ ਨਹਿਰਾਂ ਦੇ ਵਿੱਚ ਹੁੰਦੇ ਰਹਿੰਦੇ ਆ ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਗੋਤਾਖੋਰ ਦਾ ਕੰਮ ਕਰ ਰਹੇ ਆ ਤੇ ਅਕਸਰ ਇਸ ਤਰ੍ਹਾਂ ਜਿਹੜੇ ਹਾਦਸੇ ਆ ਪ੍ਰਸ਼ਾਸਨ ਦੀਆਂ ਅਣਖੈਲੀ ਕਰਕੇ ਹੁੰਦੇ ਨੇ ਜਿਆਦਾ ਕਰਕੇ ਜਿਸ ਤਰ੍ਹਾਂ ਇਹ ਵੀ ਹੁਣ ਸ਼ੱਕ ਆ ਕਿ ਸ਼ਾਇਦ ਇੱਕ ਦੋ ਜਣਿਆਂ ਦੀਆਂ ਡੈੱਡ ਬੋਡੀਆਂ ਹੋ ਸਕਦੀਆਂ ਨੇ ਉਹਨੂੰ ਪਾਲਣ ਲਈ ਹੁਣ ਕੀ ਕਰ ਰਹੇ ਨੇ ਤੇ ਫਿਰ ਹਾਲ ਤੀ ਕੁਝ ਨਹੀਂ ਕਰ ਰਹੇ ਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਗੇਟ ਵੀ ਹੈ ਤੇ ਅਗਰ ਇੱਕ ਦੋ ਡੈੱਡ ਬੋਡੀਆਂ ਵਿੱਚੋਂ ਮੰਨ ਲਓ ਇੱਕ ਜਾਂ ਦੋ ਡੈੱਡ ਬੋਡੀਆਂ ਤੇ ਅੱਗੇ ਫੁੱਲਣ ਤੋਂ ਬਾਅਦ ਉਹ ਡੈੱਡ ਬੋਡੀਆਂ ਅੱਗੇ ਜਰੂਰ ਮਿਲੂਗੀਆਂ ਦੇਖੋ ਜੀ ਇਨਫੋਰਮੇਸ਼ਨ ਆਈ ਜੀ ਅਪਨੂੰ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਲੀ ਨੇੜੇ ਵਿੱਚ ਡਿੱਗੀ ਆ ਤਾਂ ਅਸੀਂ ਤੁਰੰਤ ਮੁਕੇ ਤੇ ਪਹੁੰਚੇ ਸੀਗੇ ਤੇ ਤੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ ਹੈਡਰ ਵਗੈਰਾ ਬੁਲਾ ਲੀ ਸੀ ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ ਰੋਹਿਤ ਜੀ ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ ਨਹੀਂ ਹਾਲਾਂ ਇਸ ਵਾਰੀ ਆਪਾਂ ਕੁਝ ਨਹੀਂ ਕਹਿ ਸਕਦੇ ਤੇ ਸਰ ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ ਨਹੀਂ ਜਿਹਨਾਂ ਮੌਕੇ ਤੇ ਇਹ ਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਮਾਰੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ ਗੱਡੀ ਗਿਰੀ ਕਿਸ ਤਰ੍ਹਾਂ ਜੀ ਔਰ ਆਤੇ ਮਤਲਬ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸੈਰ ਤੋਂ ਆ ਰਹੀ ਸੀ ਤਦ ਉਹਨਾਂ ਨੂੰ ਰੋਡ ਪੜਨਾ ਸੀ ਲੁਧਿਆਣੇ ਵਾਲਾ ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਨਹਿਰ ਉਹ ਨਹਿਰ ਦੇ ਵਿੱਚ ਗਿਰ ਗਈ ਜੀ ਸਾਰੇ ਜਿਵੇਂ ਕਿ ਪਤਾ ਲੱਗ ਰਹੀ ਸੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਪਿਆ ਹੋਰ ਬੰਦ ਜਿਹੜਾ ਸੀ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਸੀ ਕਿੰਨੇ ਵਜੇ ਦਾ ਹਾਸਾ ਸਾਨੂੰ 7 ਬੱਠਰਾ ਦਾ 868 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਦੇ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੇ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰਦੇ ਪਤਾ ਲੱਗਦਾ ਕਿ ਕਿਸੇ ਦਾ ਫਰੈਸ਼ ਛੱਡ ਗਿਆ ਥੋੜੀ ਜਿਹੀ ਪਤਾ ਪਿੱਛੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਸਾਰੀ ਗੱਲ ਦਾ ਖੁਲਾਸਾ ਹੋਵੇ ਕਿਸੇ ਦੇ ਰਹਿਣ ਵਾਲੇ ਫਰੋਜਪੁਰ ਦਾ ਪਤਾ ਲੱਗਾ ਜੀ ਇਹਦਾ ਸਾਰਿਆਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਤੱਕ ਬਸ ਅਸੀਂ ਕਰ ਰਹੇ ਹਾਂ ਉਹ ਤੋਂ ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਹਾਂ